ਮੈਂ ਉੱਠ ਗਈ ਹਾਂ ਸਵੇਰ ਸਵੇਰ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਲਈ ਹੈ। ਮੈਂ ਥੋੜ੍ਹਾ ਜਿਹਾ ਕੰਮ ਕਰ ਆਈ ਹਾਂ, ਚਾਹ ਚੂਹ ਬਣਾ ਕੇ ਇਹਨਾਂ ਨੂੰ ਦੇ ਆਈ ਹਾਂ ਅਤੇ ਹੁਣ ਉਠਾਉਂਦੀ ਹਾਂ ਹੈਰੀ ਨੂੰ। ਇਹ ਕਹਿੰਦੇ ਸੀ ਮੈਂ ਜਲਦੀ ਕਾਲਜ ਜਾਣਾ, ਲੇਕਿਨ ਮੈਂ ਤਿੰਨ ਚਾਰ ਵਾਰੀ ਉਠਾ ਲਿਆ, ਉੱਠਦੀ ਨਹੀਂ ਪਈ। ਇਹ ਕੁੜੀਏ, ਤੂੰ ਜਾਣਾ ਕਿ ਨਹੀਂ ਜਾਣਾ ਜਲਦੀ? ਪਹਿਲਾਂ ਮੈਨੂੰ ਐਂ ਦੱਸ ਦੇ।
ਜਾਣਾ।
ਜਾਣਾ? ਸੱਤ ਵੱਜ ਗਏ। ਤੂੰ ਕਹਿੰਦੀ ਸੀ ਮੈਂ ਅੱਠ ਵਜੇ ਜਾ- ਚਲੇ ਜਾਣਾ, ਨੌ ਵਜੇ ਜਾ ਕੇ ਲਾਈਨ 'ਚ ਲੱਗ ਜਾਣਾ। ਚੱਲ ਖੜੀ ਹੋ। ਇਹਦੇ ਕਾਲਜ 'ਚ ਥੋੜ੍ਹਾ ਜਿਹਾ ਇਹਨੂੰ ਕੰਮ ਹੈ ਅਤੇ ਕਹਿੰਦੀ ਸੀ ਮੈਂ ਅੱਠ ਵਜੇ ਜਾਣਾ ਅੱਜ, ਵੈਸੇ ਨੌ ਵਜੇ ਜਾਂਦੀ ਹੁੰਦੀ ਹੈ। ਇਸ ਕਰਕੇ ਮੈਂ ਉਠਾਈ। ਮੈਨੂੰ ਮੇਰੇ ਵਾਸਤੇ ਅਲਾਰਮ ਲਾ ਦਿੰਦੀ ਹੈ, ਜਿਵੇਂ ਮੈਂ ਜਲਦੀ ਉੱਠਣਾ ਹੁੰਦਾ, ਮੈਂ ਜਾਣਾ ਹੁੰਦਾ। ਮੈਂ ਉੱਠ ਕੇ ਬੈਠੀ ਹਾਂ, ਆਪਦਾ ਸਾਰੇ ਕੰਮ ਕਰਕੇ ਬੈਠੀ ਹਾਂ ਵੀ ਹਾਂ ਉੱਠੂਗੀ, ਇਹਨੂੰ ਚਾਹ ਪਰੌਂਠਾ ਦੇ ਦੂੰਗੀ ਅਤੇ ਚਲੀ ਜਾਊਗੀ। ਅਤੇ ਹਾਲੇ ਤੱਕ ਉੱਠਣ ਦਾ ਇਹਦਾ ਕੋਈ ਭੈਣ ਜੀ ਦਾ ਨਾਮ ਹੀ ਨਹੀਂ ਹੈਗਾ। ਉੱਠ ਜਾ ਇਹ, ਉੱਠ, ਟਾਈਮ ਤਾਂ ਕਿੰਨਾ ਹੋ ਗਿਆ, ਉੱਠਦੀ ਤਾਂ ਤੂੰ ਹੈ ਨਹੀਂ ਗੀ। ਲਓ ਜੀ, ਮੈਂ ਲੈ ਆਈ ਹਾਂ ਆਲੂ ਵਾਲਾ ਪਰੌਂਠਾ। ਇੱਕ ਪਰਾਂਠਾ ਮੇਰਾ ਤੇ ਇੱਕ ਹੈ ਹੈਰੀ ਦਾ। ਮੈਂ ਸਵੇਰ ਸਵੇਰ ਖਾਂਦੀ ਇੱਕ ਪਰਾਂਠਾ ਤੇ ਨਾਲ ਹੈ ਮਲਾਈ, ਥੋੜ੍ਹੀ ਜਿਹੀ ਮਲਾਈ ਲਊਂਗੀ। ਵੈਸੇ ਮੈਂ ਮਲਾਈ ਲੈਂਦੀ ਨਹੀਂ, ਅੱਜ ਲੈਣ ਨੂੰ ਦਿਲ ਕੀਤਾ, ਮਲਾਈ ਨਾਲ ਖਾਊਂਗੀ। ਆ ਹੈਰੀ ਦਾ ਪਰਾਂਠਾ ਹੈਰੀ ਨੂੰ ਦੇ ਦਈਏ। ਆ ਇੱਕ ਪਰਾਂਠਾ ਮੇਰਾ ਰਹਿ ਗਿਆ ਹੁਣ, ਨਾਲ ਹੈ ਥੋੜ੍ਹੀ ਜਿਹੀ ਚਾਹ, ਥੋੜ੍ਹੀ ਤਾਂ ਨਹੀਂ, ਚਾਹ ਤਾਂ ਬਹੁਤ ਜ਼ਿਆਦਾ ਹੈ। ਅਤੇ ਖਾਣ ਲੱਗੀ। ਕੱਢ ਕੇ ਰੱਖਤੇ ਮੈंने ਹੈਰੀ ਦੇ ਕੱਪੜੇ। ਇਹਦਾ ਵੱਸ ਚੱਲੇ ਤਾਂ ਰੋਜ਼ ਹੀ ਨਵੇਂ ਨਵੇਂ ਕੱਪੜੇ ਕੱਢ ਕੇ ਪਾ ਜਾਏ। ਮੈਨੂੰ ਐ ਹੁੰਦਾ ਵੀ ਜਿਹੜੇ ਇੱਕ ਦਿਨ ਪਾ ਲਏ, ਇੱਕ ਦਿਨ ਹੋਰ ਪਾ ਲਾ। ਹੁੰਦਾ ਵੀ ਜਿਹੜੇ ਇੱਕ ਦਿਨ ਕੱਪੜੇ ਪਾ ਲਏ ਨਾ, ਉਹ ਦੂਸਰੇ ਦਿਨ ਵੀ ਪਾ ਲਿਆ ਪਾ ਲਿਆ ਕਰ, ਕਿਉਂਕਿ ਫਿਰ ਐ ਹੁੰਦਾ ਲਟਕਦੇ ਰਹਿੰਦੇ ਕੱਪੜੇ, ਕਦੇ ਇੱਧਰ ਕਿੱਲੇ ਜੇ ਨਾਲ ਟੰਗ ਦਿੰਦੀ, ਕਦੇ ਉੱਧਰ ਟੰਗ ਦਿੰਦੀ ਦਰਵਾਜ਼ੇ 'ਤੇ। ਕਿੰਨੇ ਕਿੰਨੇ ਦਿਨ ਕੱਪੜੇ ਇਹਦੇ ਐਂ ਹੀ ਰੁਲਦੇ ਰਹਿੰਦੇ ਆ। ਫਿਰ ਮੈਨੂੰ ਐ ਹੁੰਦਾ ਜਦੋਂ ਤੂੰ ਇੱਕ ਕੱਪੜਾ ਪਾ ਲਿਆ ਹੈਗਾ, ਉਹਨੂੰ ਦੂਜੇ ਦਿਨ ਪਾ ਜਾ ਜਾਂ ਇੱਕ ਦਿਨ ਛੱਡ ਕੇ ਪਾ ਜਾ, ਤਾਂ ਕਿ ਉਹ ਧੋਤਾ ਜਾਵੇ। ਇਹ ਨਹੀਂ ਚਾਰ ਚਾਰ ਦਿਨ ਦਰਵਾਜ਼ਿਆਂ ਦੇ ਪਿੱਛੇ ਕੱਪੜੇ ਲਮਕੇ ਰਹਿਣ। ਅਤੇ ਕਦੇ ਕਦੇ ਪਾ ਵੀ ਲੈਂਦੀ ਹੈ ਅਤੇ ਕਦੇ ਕਦੇ ਨਹੀਂ ਵੀ ਪਾਉਂਦੀ, ਇਹ ਆਪਦੀ ਮਰਜ਼ੀ ਨਾਲ ਹੀ ਪਾਉਂਦੀ ਹੈ। ਬਾਕੀ ਐ ਮੌਸਮ ਅੱਜ ਮੌਸਮ ਅੱਜ ਹੈਰੀ ਬੜਾ ਵਧੀਆ ਨਾ, ਠੰਡਾ ਹੀ ਅੱਜ, ਤੇ ਕੋਈ ਗਰਮੀ ਨਹੀਂ ਹੈਗੀ ਅੱਜ, ਮੌਸਮ ਵਧੀਆ ਠੰਡਾ ਏ। ਅਤੇ ਜਾ ਰਹੀ ਏ ਤਿਆਰ ਹੋ ਕੇ ਕਾਲਜ ਨੂੰ। ਖੰਗੜੇ ਖੰਗੜੇ, ਇਹਦੀ ਖਾਂਸੀ ਨਾ ਠੀਕ ਹੋਈ।
ਪਤਾ ਨਹੀਂ, ਬਾਹਲੀ ਜ਼ਿਆਦਾ ਹੋਈ ਪਈ ਹੈ।
ਖਾਂਸੀ। ਤੇ ਅੱਜ ਕੀ ਕਹਿੰਦੇ ਸੀ, ਇੱਕ ਪੈਸੇ ਲੈ ਕੇ ਆਣੇ ਆ?
ਮੈਨੂੰ ਵੀ। ਹਾਂ।
ਹੋਰ ਕਿੱਥੇ ਜਾਣਾ ਸੀਗਾ?
ਉਹ ਆਪਣੀ ਫਰੈਂਡ ਦੇ ਘਰੇ, ਉਹਦੇ ਭਰਾ ਦੀ ਬਰਥਡੇ ਪਾਰਟੀ ਹੈ।
ਕੀ ਹੈ? ਉਹਦੇ ਭਰਾ ਦੀ ਬਰਥਡੇ ਪਾਰਟੀ ਕਿੱਥੇ, ਰਾਮ ਦਰਬਾਰ?
ਹਮ।
ਉਹ ਕੁੜੀ ਦਾ ਮੈਨੂੰ ਫੋਨ ਨੰਬਰ ਭੇਜ ਦੀ, ਨਾਲ ਉੱਥੇ ਜਾ ਕੇ ਲੋਕੇਸ਼ਨ ਵੀ ਭੇਜਦੀ ਹੈ ਨਾ। ਅੱਜ ਜਾ ਰਹੀ ਹੈ ਬਰਥਡੇ ਪਾਰਟੀ ਤੇ ਵੀ, ਇਹ ਥੋੜ੍ਹੀ ਜਿਹੀ ਬਰਥਡੇ ਪਾਰਟੀ ਵੀ ਜਾਣੇ ਆ ਤੇ ਕਾਲਜ ਦਾ ਵੀ ਇੱਕ ਦੋ ਕੰਮ ਕਰਨ ਵਾਲੇ ਆ ਇਹਦੇ, ਉਹ ਵੀ ਕਰਕੇ ਆਉਣੇ ਆ। ਮੈਂ ਬਣਾ ਰਹੀ ਹਾਂ ਅੱਜ ਤੋਰੀਆਂ। ਪਹਿਲਾਂ ਮੈਂ ਇਹਨੂੰ ਛਿੱਲ ਕੇ, ਧੋ ਕੇ ਤੇ ਚੰਗੀ ਤਰ੍ਹਾਂ ਕੱਟ ਲਿਆ ਬਰੀਕ ਬਰੀਕ। ਫਿਰ ਇਹਦੇ ਵਿੱਚ ਮੈंने ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਰਿਫਾਇੰਡ ਪਾ ਕੇ ਅਤੇ ਇਹਦੇ ਵਿੱਚ ਪਾਉਂਦੀ ਹਾਂ ਜੀਰਾ। ਹੋਰ ਇਹ 'ਚ ਪਿਆਜ਼ ਵਗੈਰਾ ਮੈਂ ਨਹੀਂ ਪਾਉਂਦੀ, ਸਿਰਫ ਜੀਰੇ ਦਾ ਤੜਕਾ ਲਗਾਉਂਦੀ ਹਾਂ। ਅਤੇ ਲਓ ਜੀ, ਹੈਰੀ ਵਾਸਤੇ ਸਬਜ਼ੀ ਮੈਂ ਤਿਆਰ ਕਰਨ ਲੱਗੀ ਹਾਂ। ਨਾਲ ਇਹਦੇ ਪਾਪਾ ਵੀ ਖਾ ਲੈਣ, ਮੈਂ ਵੀ ਖਾ, ਬਾਹਰ ਗਮਲੇ ਤਾਂ ਇਹ ਸਬਜ਼ੀ ਖਾਣੀ ਕੋਈ ਨਹੀਂ ਅਤੇ ਬਣਦੀ ਬਹੁਤ ਸਵਾਦ ਹੈ। ਅਤੇ ਅੱਜ ਬਣਾਉਂਦੇ ਹਾਂ ਗਰਮੀ ਦੀਆਂ ਜਿਹੜੀਆਂ ਮਨਪਸੰਦ, ਜਿਹੜੀਆਂ ਲੋਕ ਖਾਂਦੇ ਇਹ ਤੋਰੀਆਂ, ਕੱਦੂ। ਅੱਜ ਬਣਾ ਰਹੇ ਹਾਂ ਪਹਿਲੀ ਵਾਰ ਤੋਰੀਆਂ। ਇਹ ਸਬਜ਼ੀ ਬਣਾਉਣੀ ਵੀ ਬੜੀ ਸੌਖੀ ਹੈ। ਘਿਓ ਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਜੀਰਾ ਪਾ ਲਓ, ਫਿਰ ਤੋਰੀਆਂ ਮੈंने ਸਿੱਟ ਦੇਣੀਆਂ ਉੱਤੇ, ਉਹਦੇ ਵਿੱਚ ਨਮਕ, ਮਿਰਚ, ਹਲਦੀ, ਜਿਹੜਾ ਵੀ ਕੁਛ ਆਪਾਂ ਤੁਸੀਂ ਮਸਾਲੇ ਪਾਉਂਦੇ ਹੋ ਉਹ ਪਾ ਦੇ ਅਤੇ ਵਿਸਲ ਵਜਾ ਦਿਓ। ਉਹਦੇ ਵਿੱਚ ਪਾਸ ਬਾਅਦ ਦੇ ਵਿੱਚ ਉਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਪਾ ਦਿਓ ਤੇ ਤੋਰੀਆਂ ਤੁਹਾਡੀਆਂ ਬਣ ਕੇ ਤਿਆਰ ਹੈ। ਬਣ ਬਣਦੀਆਂ ਵੀ ਬਹੁਤ ਹੀ ਸਵਾਦਿਸ਼ਟ ਤਰੀਕੇ ਦੇ ਨਾਲ ਹੈ। ਚਲੋ ਜੀ, ਕਰਦੇ ਹਾਂ ਸ਼ੁਰੂ। ਲਓ ਜੀ, ਅੱਜ ਮੈਂ ਬਣਾ ਰਹੀ ਹਾਂ ਘਿਓ। ਸਾਰੀ ਮਲਾਈ ਕੱਢ ਕੇ ਪਹਿਲਾਂ ਮੈਂ ਮੱਖਣ ਕੱਢਿਆ ਉਹਦਾ, ਮਲਾਈ ਇਕੱਠੀ ਕਰਕੇ ਉਹਦਾ ਮੱਖਣ ਕੱਢਿਆ ਤੇ ਇਸ ਤੋਂ ਬਾਅਦ ਮੈंने ਰੱਖਤਾ ਸਿਮ ਦੇ ਉੱਪਰ। ਘਿਓ ਹੌਲੀ ਹੌਲੀ ਬਣਦਾ ਰਹੂਗਾ ਇਹ, ਤੇ ਵਿੱਚ ਵਿੱਚ ਦੀ ਮੈਨੂੰ ਆਹ ਮਾਰਨੀ ਵੀ ਪੈਣੀ ਹੈ ਕੜਛੀ ਤਾਂ ਕਿ ਉਹ ਨੀਚੇ ਨਾ ਲੱਗੇ। ਅੱਜ ਥੋੜ੍ਹਾ ਜਿਹਾ ਫਰੀ ਸੀ, ਅੱਜ ਮੈਂ ਕੱਪੜਿਆਂ ਵਾਲੀ ਮਸ਼ੀਨ ਵੀ ਨਹੀਂ ਲਗਾਈ, ਇਸ ਕਰਕੇ ਸੋਚਿਆ ਕਿ ਅੱਜ ਮੈਂ ਆਹ ਜਿਹੜਾ ਘਿਓ ਹੈ ਕੱਢ ਦਿੰਦੇ ਹਾਂ, ਕਿਉਂਕਿ ਫਰਿੱਜ ਇਹਦੇ ਨਾਲ ਬਹੁਤ ਜ਼ਿਆਦਾ ਭਰਿਆ ਪਿਆ ਸੀ, ਦੋ ਤਿੰਨ ਕੌਲੀਆਂ ਦੇ ਵਿੱਚ ਹੋਈ ਪਈ ਸੀ ਮਲਾਈ। ਹੈਰੀ ਨਾ ਉਹ ਇਕੱਠੀ ਮਲਾਈ ਨਹੀਂ ਕਰਨ ਦਿੰਦੀ, ਉਹ ਕਹਿੰਦੀ ਰੋਜ਼ ਦੀ ਰੋਜ਼ ਤਾਜ਼ੀ ਆਡੂ ਉਤਾਰ, ਕਿਉਂਕਿ ਉਹਨੇ ਖਾਣੀ ਹੁੰਦੀ ਹੈ। ਇਸ ਕਰਕੇ ਫਿਰ ਫਰਿੱਜ ਨਾ ਕਾਫੀ ਭਾਂਡਿਆਂ ਨਾਲ, ਇਹਨਾਂ ਨਾਲ ਮਲਾਈਆਂ ਦੇ ਨਾਲ ਭਰਿਆ ਹੀ ਪਿਆ ਸੀ। ਅੱਜ ਮੈਂ ਸੋਚਿਆ ਵੀ ਇਹਨੂੰ ਘਿਓ ਨੂੰ ਕੱਢ ਦਿੰਦੀ ਹਾਂ, ਫਰੀ ਹੈ ਤਾਂ। ਲਓ ਜੀ, ਮੇਰਾ ਹੋ ਗਿਆ ਲੰਚ ਦਾ ਟਾਈਮ ਤੇ ਮੈਂ ਆਪਣੇ ਵਾਸਤੇ ਬਣਾ ਲਿਆਈ ਹਾਂ ਲੰਚ, ਦੋ ਚਪਾਤੀਆਂ ਤੇ ਨਾਲ ਥੋੜ੍ਹਾ ਜਿਹਾ ਪਿਆਜ਼ ਸਬਜ਼ੀ ਤੇ ਨਾਲ ਦਹੀਂ। ਹੈਰੀ ਚਲੀ ਗਈ ਸੀ ਕਾਲਜ ਤੇ ਉਹਦੇ ਨਾਲ ਹੀ ਮੈਂ ਬ੍ਰੇਕਫਾਸਟ ਕਰ ਲੈਂਦੀ। ਉਸ ਤੋਂ ਬਾਅਦ ਮੈਨੂੰ ਹੁਣ ਭੁੱਖ ਲੱਗੀ ਆਈ ਹੈ, ਬਾਰਾਂ ਵਜੇ ਦਾ, ਸਾਢੇ ਬਾਰਾਂ ਹੋ ਗਏ ਹੈ, ਸਾਢੇ ਬਾਰਾਂ ਵਜੇ ਮੈਨੂੰ ਭੁੱਖ ਲੱਗੀ, ਕਿਉਂਕਿ ਨਾਸ਼ਤਾ ਜਿਹੜਾ ਅਸੀਂ ਜਲਦੀ ਕਰ ਲੈਂਦੇ ਹਾਂ, ਅੱਠ ਕੁ ਵਜੇ ਮੈਂ ਨਾਸ਼ਤਾ ਕਰ ਲੈਂਦੀ ਹਾਂ। ਇਸ ਤੋਂ ਬਾਅਦ ਅੱਜ ਮੇਰਾ ਜਿਹੜਾ ਟੇਸਟੀ ਟੇਸਟੀ ਲੰਚ ਬਣਿਆ, ਇਹਦੇ ਵਿੱਚ ਜਿਹੜੀਆਂ ਮੈਂ ਤੋਰੀਆਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਵੀਡੀਓਜ਼ ਦੇ ਵਿੱਚ, ਅੱਜ ਪਹਿਲੀ ਵਾਰੀ ਖਾ ਰਹੀ ਹਾਂ ਤੋਰੀਆਂ ਗਰਮੀ ਦੀਆਂ। ਗਰਮੀ ਦੀ ਸ਼ੁਰੂਆਤ ਹੋ ਗਈ ਹੈ ਨਾ, ਤੇ ਹੁਣ ਤੋਰੀਆਂ ਕੱਦੂ ਇਹੀ ਸਵਾਦ ਲੱਗਦਾ। ਤੇ ਨਾਲ ਅੱਜ ਦਹੀਂ ਵਿੱਚ ਜੀਰਾ ਪਾ ਲਿਆ, ਨਾਲ ਥੋੜ੍ਹੇ ਜਿਹੇ ਪਿਆਜ਼, ਨਾਲ ਹਰੀ ਮਿਰਚ, ਨਾਲ ਦੋ ਚਪਾਤੀਆਂ। ਰੋਟੀ ਖਾ ਕੇ ਮੈਂ ਸੀ ਸੋ ਗਈ। ਹੁਣ ਥੋੜ੍ਹਾ ਜਿਹਾ ਦਸ ਕੁ ਮਿੰਟ ਅੱਖ ਲੱਗ ਗਈ। ਉਸ ਤੋਂ ਬਾਅਦ ਆਪਾਂ ਕੱਪੜੇ ਜਿਹੜੇ ਆ ਗਏ ਸੀ ਪ੍ਰੈਸ ਵਾਲੇ, ਉਹਨਾਂ ਨੂੰ ਲਗਾ ਦਿੰਦੇ ਹੈਂਗਰਾਂ ਦੇ ਵਿੱਚ। ਦੋ ਤਿੰਨ ਦਿਨ ਹੋ ਗਏ ਮੈਨੂੰ ਟਾਈਮ ਹੀ ਨਹੀਂ ਮਿਲਿਆ, ਉਵੇਂ ਬੰਨੇ ਪਏ ਸੀ ਤੇ ਹੁਣ ਸੋਚਿਆ ਹੁਣ ਮੇਰੇ ਕੋਲ ਟਾਈਮ ਹੈ ਤੇ ਕੱਢ ਕੇ ਲਿਆਉਣੀ ਹੈਂਗਰ। ਸਭ ਦੇ ਕੱਪੜੇ ਸਭ ਦੀਆਂ ਅਲਮਾਰੀਆਂ ਵਿੱਚ ਅਲੱਗ-ਅਲੱਗ ਲਗਾ ਦਿੰਦੇ ਆ। ਆਹ ਕੱਪੜੇ ਹੈ ਦਾ ਸੂਟ ਪਿਆ, ਇਹ ਕੁੜਤੇ ਪਜਾਮੇ ਹੈ, ਪੈਂਟ ਸ਼ਰਟ ਹੈ, ਸਭ ਨੂੰ ਲਗਾ ਦਿੰਦੇ ਆਪਾਂ ਅਲਮਾਰੀ ਦੇ ਵਿੱਚ। ਇੱਥੇ ਮੈਂ ਰੱਖਣੇ ਸੀ ਪ੍ਰੈਸ ਵਾਲੇ ਕੱਪੜੇ, ਥੋੜ੍ਹੇ ਜਿਹੇ ਤੈਅ ਮਲ ਕੇ ਵੀ ਰੱਖਣੇ ਸੀ, ਇੱਥੇ ਰੱਖਣੇ ਸੀ ਕੁੜਤੇ ਪਜਾਮੇ। ਹਾਲ ਦੇਖੋ ਕੀ ਕੀਤਾ ਇਹ ਅਲਮਾਰੀ ਦਾ, ਕੀ ਇੱਥੇ ਕੱਪੜੇ ਰੱਖਾਂ। ਪਹਿਲਾਂ ਇਹਨਾਂ ਦੀ ਮੈਂ ਕਰਦੀ ਹਾਂ ਸੈਟਿੰਗ ਤੇ ਫਿਰ ਰੱਖਦੀ ਹਾਂ ਮੈਂ ਕੱਪੜੇ ਇੱਥੇ। ਇਹ ਕਰਤੀ ਹੈ ਮੈਂਨੇ ਸੈਟਿੰਗ, ਹੁਣ ਰੱਖਦੀ ਹਾਂ ਇਹਦੇ ਉੱਪਰ ਕੱਪੜੇ। ਕੱਪੜੇ ਲੱਗ ਕੱਢਣ ਲੱਗਿਆ ਪਤਾ ਨਹੀਂ ਕਿ ਉਹ ਸਾਰੀਆਂ ਢੇਰੀਆਂ ਹੀ ਖਰਾਬ ਕਰ ਦਿੰਦੇ ਆ। ਇਸ ਕਰਕੇ ਮੈਨੂੰ ਬੜੇ ਧਿਆਨ ਦੇ ਨਾਲ ਪਹਿਲਾਂ ਇਹਨੂੰ ਸੈਟਿੰਗ ਕਰਨੀ ਪੈਂਦੀ ਹੈ, ਕਿਉਂਕਿ ਇਸ ਤਰ੍ਹਾਂ ਤਾਂ ਆਪਾਂ ਕੱਪੜੇ ਨਹੀਂ ਰੱਖ ਸਕਦੇ ਖਿੱਲੀਆਂ ਅਲਮਾਰੀਆਂ ਦੇ ਉੱਪਰ, ਐਂ ਕੱਪੜੇ ਆਪਾਂ ਫਿਰ ਰੱਖ ਦਈਏ। ਫਿਰ ਇਹਨਾਂ ਦੀ ਸੈਟਿੰਗ ਕੀਤੀ ਹੈ ਤੇ ਹੁਣ ਮੈਂ ਜਿਹੜੇ ਕੱਪੜੇ ਆਏ ਹੈ ਪ੍ਰੈਸ ਹੋ ਕੇ ਫਿਰ ਰੱਖਦੀ ਹਾਂ। ਤੇ ਉੱਪਰ ਮੈंने ਟੰਗ ਤੇ ਆ, ਜਿਹੜੇ ਟੰਗਣ ਵਾਲੇ ਕੱਪੜੇ ਉੱਪਰ ਟੰਗਤੇ ਆ ਇੱਥੇ, ਤੇ ਕੁੜਤੇ ਪਜਾਮੇ ਮੈਂ ਇੱਥੇ ਰੱਖਦੀ ਹਾਂ ਤੇ ਇੱਥੇ ਰੱਖਤੇ ਆ। ਤੇ ਬੈਠੇ ਮੈਨੂੰ ਯਾਦ ਆ ਗਿਆ ਕਿ ਕੱਲ੍ਹ ਮੈंने ਸਬਜ਼ੀ ਮੰਡੀ ਚੋਂ ਕਰੇਲੇ ਵੀ ਲਿੱਤੇ ਸੀਗੇ, ਤੇ ਇਸ ਕਰਕੇ ਮੈਂ ਹੁਣ ਫਰਿੱਜ ਦੇ ਵਿੱਚੋਂ ਕਰੇਲੇ ਕੱਢੇ ਆ ਤੇ ਉਹਨੂੰ ਮੈਂ ਛਿੱਲ ਕੇ ਰੱਖਦੀ ਹਾਂ। ਥੋੜ੍ਹਾ ਚਿਰ ਦੋ ਦੋ ਕੁ ਘੰਟੇ ਛਿੱਲ ਕੇ ਤੇ ਉਹਦੇ ਵਿੱਚ ਨਮਕ ਨਮਕ ਲਗਾ ਕੇ ਫਿਰ ਉਹਨੂੰ ਆਪਾਂ ਫਰਾਈ ਕਰਕੇ ਭਰਵੇਂ ਕਰੇਲੇ ਅੱਜ ਬਣਾਉਂਦੇ ਹਾਂ। ਤੇ ਆਹ ਮੈंने ਫਰਿੱਜ ਦੇ ਵਿੱਚੋਂ ਕਰੇਲੇ ਕੱਢ ਲਏ ਆ, ਆਹ ਕਰੇਲੇ ਕੱਢ ਲਏ ਆ।
ਬਹੁਤ ਟਾਈਮ ਬਾਅਦ ਕਰੇਲੇ ਬਣਾਉਣ ਲੱਗੀ, ਭਰਵਾਂ ਕਰੇਲਾ ਅੱਜ ਬਣਾਵਾਂਗੇ। ਇਹ ਸਾਰੇ ਛਿੱਲ ਲੈਂਦੇ ਹਾਂ ਪਹਿਲਾਂ, ਛਿੱਲ ਕੇ ਫਿਰ ਨਮਕ ਨੁਮਕ ਲਗਾ ਕੇ ਰੱਖਦੇ ਹਾਂ। ਇੱਧਰ ਥੋੜ੍ਹੇ ਜਿਹੇ ਬਰਤਨ ਹੋ ਗਏ ਸੀ, ਇਹ ਵੀ ਕਰਦੀ ਹਾਂ ਮੈਂ ਸਾਫ਼। ਪਹਿਲਾਂ ਮੈਂ ਛਿੱਲ ਲੈਂਦੀ ਹਾਂ ਕਰੇਲਿਆਂ ਨੂੰ। ਜੀ ਮੈਂ ਬਣਾ ਰਹੀ ਹਾਂ ਭਾਰਗਵ ਵਾਸਤੇ ਮੈਗੀ, ਤੇ ਇੱਕ ਪਾਸੇ ਮੈਨੇ ਕਰੇਲੇ ਹੈ ਜਿਹੜੇ ਉਹ ਸੁਕਾ ਲਏ ਹੈ ਨਮਕ ਲਾ ਕੇ। ਹੁਣ ਬਸ ਇਹਨੂੰ ਥੋੜ੍ਹਾ ਜਿਹਾ ਮੈਂ ਪਾਣੀ ਸਾਰਾ ਨਿਕਲ ਗਿਆ ਇਹਦੇ ਵਿੱਚੋਂ, ਧੁੱਪ ਰੱਖਤੇ ਸੀ, ਧੁੱਪ ਵੀ ਲੱਗ ਗਈ ਹੈ। ਤੇ ਹੁਣ ਆਪਾਂ ਇਹਨੂੰ ਪਹਿਲਾਂ ਮੈਂ ਚਾਹ ਰੱਖੀ ਵੀ ਆਪਦੀ ਇੱਕ ਪਾਸੇ, ਤੇ ਉਹ ਪੀ ਕੇ ਮੈਂ ਫਿਰ ਬਣਾਉਂਦੀ ਹਾਂ ਕਰੇਲਿਆਂ ਦੇ ਵਾਲੇ ਪਾਸੇ ਹੁੰਦੀ ਹੈ। ਤੇ ਇਹਦੇ ਮੁੰਡੇ ਨੂੰ ਲੱਗਦੀ ਹੈ ਇਕੱਲੀ ਮੈਗੀ ਸਵਾਦ, ਤੇ ਨਾਲ ਲੱਗਦਾ ਇਹਦਾ ਕੋਕ, ਤੇ ਉਹ ਇਹਨੇ ਪੀਣਾ ਹੈ, ਨਾਲੇ ਕੋਕ ਪੀਣਾ ਤੇ ਨਾਲ ਖਾਣੀ ਹੈ ਮੈਗੀ। ਦੀ ਡਿਮਾਂਡ ਤੇ ਮੈਨੂੰ ਪਤਾ ਵੀ ਭਾਰਗਵ ਨੂੰ ਖਾ ਕੇ ਖੁਸ਼ ਹੈ, ਮਤਲਬ ਇਹਨੇ ਕਿਹਾ ਤਾਂ ਨਹੀਂ, ਪਰ ਫਿਰ ਵੀ ਮੈਨੇ ਅੱਜ ਉਹ ਬਣਾ ਲਈ ਹੈ ਫਰੂਟ ਕਰੀਮ, ਫਿਰ ਤੋਂ ਬਣਾ ਲਈ ਹੈ ਅੱਜ ਭਾਰਗਵ ਦੇ। ਮੈਨੂੰ ਸੋਚਿਆ ਭਾਰਗਵ ਨੂੰ ਸਰਪ੍ਰਾਈਜ਼ ਦਿੰਨੀ ਹੈ, ਕਿਉਂਕਿ ਇਹ ਇਹੋ ਜਿਹੀਆਂ ਚੀਜ਼ਾਂ ਖਾ ਕੇ ਖੁਸ਼ ਹੈ, ਹੈ ਨਾ ਭਾਰਗਵ? ਆਈਸਕ੍ਰੀਮ ਹੋਈ ਤੇ ਫਰੂਟ ਕਰੀਮ ਹੋਈ ਇਹਦੀ, ਤੇ ਮੈਂਗੋ ਸ਼ੇਕ ਹੋਇਆ ਡਰਾਈ ਫਰੂਟ ਵਾਲਾ, ਇਹਨੂੰ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ। ਹੈਰੀ ਆ ਗਈ ਕਾਲਜ ਦੇ, ਡਿੱਗ ਪਈ ਹੈ ਜਮਾਂ, ਆ ਹੋ ਜਾਂਦੀ ਆ ਕੇ ਡਿੱਗ ਪਈ ਤੇ ਥੱਕਦੀ ਹੁੰਦੀ ਹੈ। ਇੱਕ ਤਾਂ ਗਰਮੀ ਹੈ ਬਾਹਰ, ਲੇਕਿਨ ਅੱਜ ਮੌਸਮ ਵਿੱਚ ਥੋੜ੍ਹਾ ਜਿਹਾ ਬਦਲਾਅ ਵੀ ਹੈ, ਐਂ ਲੱਗਦਾ ਜਿਵੇਂ ਉਹ ਆਊਗੀ, ਕੀ ਕਹਿੰਦੇ ਹੁੰਦੇ ਆ, ਬਾਰਿਸ਼ ਆਊਗੀ। ਤੇ ਇਹਨੇ ਹੁਣ ਪਾਣਾ ਸ਼ੁਰੂ ਕਰਤਾ, ਇਹਨੇ ਹੁਣ ਪਾਣਾ ਸ਼ੁਰੂ ਕਰਤਾ ਆਪਦਾ ਕੋਕ।
ਝੱਗ ਨਹੀਂ ਬਣੀ।
ਝੱਗ ਬਣਨ ਨੂੰ ਫਿਰ ਕੀ ਹੋ ਜਾਊਗਾ ਜੇ ਝੱਗ ਬਣੂਗੀ ਤਾਂ?
ਮਤਲਬ ਇਹਦੀ ਗੈਸ ਨਿਕਲ ਗਈ।
ਚੱਪਲ ਪਾ ਪਲਾ ਤਾਂ ਇਹ ਬਿਨਾਂ ਚੱਪਲਾਂ ਤੋਂ ਨਾ ਆ ਮੈਨੂੰ ਬਹੁਤ ਉਹ ਲੱਗਦਾ। ਤੇ ਆ ਹੁਣ ਪਾ ਲਿਆ ਇਹਨੇ ਕੋਕ ਨਾਲ ਮੈਗੀ ਦੇ, ਪਤਾ ਨਹੀਂ ਕੋਕ ਦਾ ਕੀ ਮੇਲ ਹੈ, ਮੈਨੂੰ ਤਾਂ ਸਮਝ ਨਹੀਂ ਆਈ ਅੱਜ ਤੱਕ। ਇਹ ਕਾਲਜ ਤੋਂ ਤੇ ਫਰੈਂਡ ਦੇ ਘਰ ਗਈ ਸੀ, ਆ ਕੇ ਦਿੱਤਾ ਉਹਨਾਂ ਨੇ,
ਸਤਿਨਾਰਾਇਣ ਦੀ ਕਥਾ ਸੀ।
ਉਹਦੇ ਭਰਾ ਦਾ ਸੀ ਬਰਥਡੇ, ਨਾਲ ਕਥਾ ਰਖਵਾਈ ਸੀ ਸਤਨਾਰਾਇਣ ਦੀ ਹੈ।
ਸਵੇਰੇ ਸੀ।
ਇੱਕ ਪਾਸੇ ਚੱਲ ਰਿਹਾ ਕਪਿਲ ਸ਼ਰਮਾ ਦਾ ਸ਼ੋਅ, ਦੂਜੇ ਪਾਸੇ ਆ ਇੰਜੋਏ ਕਰ ਰਹੀ ਹੈ ਆਪਦਾ। ਰਸੋਈ ਦੇ ਵਿੱਚ ਰਸੋਈ ਦੇ ਵਿੱਚ ਜਾ ਕੇ ਤੇ ਕਰੇਲਿਆਂ ਨੂੰ ਦੇਖਦੀ ਹਾਂ ਹੁਣ। ਹੁਣ ਉਹ ਟਾਈਮ ਆ ਗਿਆ ਜਦੋਂ ਕਰੇਲੇ ਬਣਾਈਏ ਆਪਾਂ, ਕਿਉਂਕਿ ਸ਼ਾਮ ਨੂੰ ਰੋਟੀ ਦੇ ਨਾਲ ਚੰਗੇ ਲੱਗਦੇ ਆ, ਨਾਲ ਦਾਲ ਹੋਵੇ ਤੇ ਨਾਲ ਕਰੇਲੇ ਵਗੈਰਾ ਹੋਣ। ਪਹਿਲਾਂ ਮੈਂ ਕੱਢਦੀ ਹਾਂ ਕੜਾਹੀ ਆਪਦਾ। ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਤੇਲ। ਇਹਨੂੰ ਆਪਾਂ ਪਹਿਲਾਂ ਗਰਮ ਹੋਣ ਦੇਵਾਂਗੇ, ਫਿਰ ਉਹਦੇ ਵਿੱਚ ਪਾ ਲੈਣੇ ਕਰੇਲੇ ਤੇ ਉਹਨੂੰ ਫਰਾਈ ਫਰਾਈ ਕਰਨਾ ਆਪਾਂ ਜਦੋਂ ਤੱਕ ਥੋੜ੍ਹੇ ਜਿਹੇ ਬਰਾਊਨ ਨਹੀਂ ਹੋ ਜਾਂਦੇ। ਤੇ ਇੱਕ ਪਾਸੇ ਮੈਂ ਬਣਾਉਂਦੀ ਹਾਂ ਉਹਦੇ ਵਿੱਚ ਭਰਨ ਵਾਲਾ ਮਸਾਲਾ। ਕਰੇਲਿਆਂ ਦੇ ਵਿੱਚੋਂ ਮੈंने ਦਬਾ ਦਬਾ ਕੇ ਪਾਣੀ ਵੀ ਕੱਢਤਾ। ਇਹ ਕੜਵਾ ਪਾਣੀ ਹੁੰਦਾ ਜਿਹੜਾ ਕੱਢਣਾ ਪੈਂਦਾ ਹੈ।
ਕਿਉਂ?
ਜੇ ਨਮਕ ਲਗਾ ਕੇ ਰੱਖਦੇ ਨਾ, ਫਿਰ ਇਹ ਪਾਣੀ ਛੱਡਦੇ ਆ ਕੜਵਾ। ਫਿਰ ਐਂ ਦਬਾ ਦਬਾ ਕੇ ਇਹਨੂੰ ਕੱਢ ਲਓ ਪਾਣੀ। ਇੱਕ ਪਾਸੇ ਮੈंने ਫਰਾਈ ਕਰਨ ਵਾਸਤੇ ਕਰੇਲੇ ਪਾਤੇ ਕੜਾਹੀ ਦੇ ਵਿੱਚ। ਦੇਖ, ਆ ਵੀ ਦਿਖਾ ਕਰੇਲੇ।
ਬਸ।
ਕਿੰਨੇ ਟਾਈਮ ਬਾਅਦ ਬਣਾਉਣ ਲੱਗੇ ਹੋਵਾਂਗੇ ਘੱਟੋ ਘੱਟ?
ਮੈਨੂੰ ਕੀ ਪਤਾ, ਦੋ ਕੁ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਸੱਤ ਮਹੀਨੇ ਬਾਅਦ।
ਨਹੀਂ, ਛੇ ਸੱਤ ਮਹੀਨੇ ਹੋ ਗਏ। ਹਾਂ, ਛੇ ਸੱਤ ਮਹੀਨੇ ਹੋ ਗਏ ਮਤਲਬ ਬਣਾਏ ਨਹੀਂ ਮੈंने ਕਰੇਲੇ।
ਅੱਛਾ, ਜੈਨੂਇਨ।
ਹੂੰ ਪਾਣੀ ਦੇਖ ਲੈ ਕਿੰਨਾ ਨਿਕਲਿਆ ਆਇਆ ਕੜਵਾ।
ਅੱਛਾ।
ਆ ਦੇਖ,
ਚੈਲੰਜ ਹੈ ਮੰਮੀ, ਪੀ ਕੇ ਦਿਖਾ।
ਪੀਂਦੇ ਆ ਲੋਕ ਹੈ।
ਤਾਂ ਤੇ ਕਹਿੰਦਾ ਪੀ ਕੇ ਦਿਖਾ।
ਲੋਕ ਪੀਂਦੇ ਆ ਇਹ ਕੜਵਾ ਕੜਵਾ ਪਾਣੀ, ਇਹਨਾਂ ਲੋਕ ਕਹਿੰਦੇ ਖੂਨ ਖੂਨ ਸਾਫ਼ ਹੋ ਜਾਂਦਾ।
ਅੱਛਾ, ਕੁਝ ਵੀ ਸੁਪਰਸਟੀਸ਼ਨ ਬਣਾ ਲੈਂਦੇ ਲੋਕ ਤਾਂ।
ਹੋਰ ਕੀ। ਲੈ ਹੋਰ, ਆਪਣੇ ਉੱਥੇ ਵਿਕਦਾ ਨਹੀਂ ਸੀ ਗਰਾਸ ਗਰਾਸ, ਉਹ ਵੀ ਉਹਦਾ ਭਲਾ ਵੀ ਘਾਹ ਦਾ ਉਧਰ ਜੂਸ, ਇਹ ਵੀ ਪਾਰਕ ਦੇ ਬਾਹਰ ਖੜਦਾ ਹੁੰਦਾ ਸੀ।
ਹਾਂ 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 ਹਾਂ। ਅੱਛਾ, ਇਹ ਨਹੀਂ ਮੈਨੂੰ ਪਤਾ।
ਹੋਰ। ਭੁੱਲ ਗਿਆ।
ਭੁੱਲ ਗਿਆ।